ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਤੁਹਾਨੂੰ ਅੱਠ ਸੌ ਬਹੱਤਰ variety ਚੈੱਕ ਕਰਾਉਣੇ ਆ। ਕਾਫੀ ਦਿਨਾਂ ਦੇ ਕਈ ਵੀਰ ਪੁੱਛ ਰਹੇ ਵੀ ਅੱਠ ਸੌ ਬਹੱਤਰ ਦਾ ਫਟਾਰਾ ਵਗੈਰਾ ਕਿੱਦਾਂ ਦੀ ਗਰੋਥ ਆ, ਤੇ ਉਹ ਆਪਾਂ ਤੁਹਾਨੂੰ ਅੱਜ ਆ ਸਾਹਮਣੇ ਜਿਹੜੀ ਤੁਸੀਂ ਵੈਰਾਈਟੀ ਆਪਣੀ ਚ ਦੇਖ ਰਹੇ ਜੇ, ਜਾਣੀ ਕਿ ਅੱਠ ਸੌ ਬਹੱਤਰ variety ਆ। ਗਰੋਥ ਇਹਦੀ ਕਾਫੀ ਚੰਗੀ ਤੇ ਸ਼ਾਨਦਾਰ ਆ। ਲਗਭਗ ਇਹਦਾ ਆਪਾਂ ਬੀਜ ਚਾਲੀ ਕਿੱਲੋ ਜਿਹੜਾ ਇਹਦਾ ਬੀਜ ਪਿਆ ਏ, ਜਾਣੀ ਕਿ ਖੇਤ ਦੇ ਵਿੱਚ। ਇਹ ਜਿਹੜਾ ਵਾਹਣ ਆ ਡਾਕਰ ਵਾਹਣ ਨਹੀਂ ਗਾ, ਇਹ ਥੋੜ੍ਹਾ ਜਿਹਾ ਨਾ ਤਾਂ ਜ਼ਿਆਦਾ ਰੇਤਲਾ ਹੈ ਅਤੇ ਨਾ ਜ਼ਿਆਦਾ ਡਾਕਰੀ, ਜਾਣੀ ਕਿ ਦਰਮਿਆਨਾ ਜਿਹਾ ਵਿਆਂ ਵਾਹਣ ਆ। ਅਤੇ ਬਾਕੀ ਇਹਦੀ ਨਾ ਗਰੋਥ ਜਿਵੇਂ ਤਿੰਨ ਸੌ ਸਤਾਈ ਨੂੰ ਜੇਕਰ ਆਪਾਂ ਇਹਦੇ ਫਰਕ ਦੀ ਗੱਲ ਕਰੀਏ ਤਾਂ ਇਹਦੇ ਪੱਤੇ ਜਿਹੜੇ ਥੋੜ੍ਹਾ ਜਿਹਾ ਨਾ ਕੱਦ ਉੱਪਰ ਵੱਲ ਨੂੰ ਅਤੇ ਤਿੰਨ ਸੌ ਸਤਾਈ ਦੇ ਪੱਤਿਆਂ ਦਾ ਝੁਕਾਅ ਥੱਲੇ ਵੱਲ ਨੂੰ ਹੁੰਦਾ। ਇਹਦਾ ਥੋੜ੍ਹੇ ਜਿਹੇ ਖੜ੍ਹੇ ਖੜ੍ਹੇ ਜਿਹੇ ਪੱਤੇ ਆ, ਤੁਸੀਂ ਦੇਖ ਹੀ ਰਹੇ ਜੇ ਨਾ, ਪੱਤੇ ਉੱਪਰ ਵੱਲ ਨੂੰ ਆ, ਜਿੱਦਾਂ ਆਪਣੇ ਅੱਠ ਸੌ ਛੱਬੀ variety ਦੇ ਪੱਤੇ ਉੱਪਰ ਵੱਲ ਨੂੰ ਆ। ਅਤੇ ਥੋੜ੍ਹਾ ਜਿਹਾ ਜਿਹੜਾ ਉਹ ਅੱਠ ਸੌ ਛੱਬੀ ਅਤੇ ਤਿੰਨ ਸੌ ਸਤਾਈ ਨੂੰ ਇਹਦਾ ਮੈਨੂੰ ਫਰਕ ਲੱਗਾ ਵੀ ਇਹਨੇ ਨਾ ਥੋੜ੍ਹਾ ਜਿਹਾ ਕੱਦ ਜਿਹੜਾ ਹਾਈਟ ਹੈ ਨਾ ਸ਼ੁਰੂਆਤ ਦੇ ਵਿੱਚ, ਇਹ ਲਗਭਗ ਹੁਣ ਇਕਵੰਜਾ ਦਿਨ ਦੀ ਵੈਰਾਈਟੀ ਹੋ ਚੁੱਕੀ ਆ। ਤਾਂ ਇਹਨੇ ਜਿਹੜਾ ਹਾਈਟ ਆ ਉਹ ਥੋੜ੍ਹਾ ਜਿਹਾ ਉਹਦੇ ਨਾਲ ਮੈਨੂੰ ਜ਼ਿਆਦਾ ਲੱਗਦੀ ਵੀ ਜਿਵੇਂ ਅੱਠ ਸੌ ਛੱਬੀ ਦੀ ਘੱਟ ਆ, ਉਸ ਤੋਂ ਵੱਧ ਆ ਤਿੰਨ ਸੌ ਸਤਾਈ ਦੇ। ਤਿੰਨ ਸੌ ਸਤਾਈ ਨੂੰ ਇਹਨੇ ਜਿਹੜੀ ਗਰੋਥ ਆ, ਜਿਹੜਾ ਸ਼ੁਰੂਆਤ ਦੇ ਵਿੱਚ ਕੱਦ ਜਿਹਾ ਥੋੜ੍ਹਾ ਜਿਹਾ ਜ਼ਿਆਦਾ ਕੀਤਾ ਲਗਭਗ ਇਹਦੇ ਵਿੱਚ। ਬਾਕੀ ਜੇਕਰ ਆਪਾਂ ਫੋੜ ਦੀ ਗੱਲ ਕਰੀਏ ਫਟਾਰੇ ਦੀ, ਤਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਬਈ ਜਿੱਦਾਂ ਪੰਜ ਤੋਂ ਇੱਕ ਦਾਣੇ ਦੇ ਵਿੱਚ ਜਿਹੜੇ ਆਪਾਂ ਗੱਲ ਕਰੀਏ ਤੇ ਪੰਜ ਤੋਂ ਛੇ ਇਹਨੇ ਫੋੜ ਜੀ ਕੀਤੀ। ਅਤੇ ਕਿਉਂਕਿ ਇਹਦੇ ਬੀਜ ਕੋਈ ਵਿਰਲੀ, ਜ਼ਿਆਦਾ ਵਿਰਲੀ ਨਹੀਂ ਹੈਗੀ। ਕਈ ਬੂਟਿਆਂ ਦੇ ਵਿੱਚ ਦਸ ਦਸ ਦਾ ਬਾਰਾਂ ਬਾਰਾਂ ਵੀ ਹੈਗੇ ਜਿਹੜੇ ਇਹਦੇ ਯਾਨੀ ਕਿ ਫੁਟਾਰਾ, ਅਤੇ ਕਈ ਪੰਜ ਤੋਂ ਸੱਤ ਜਿਹੜੇ ਫੁਟਾਰੇ ਇਹਦੇ। ਓਵਰਆਲ ਜਿਹੜੀ ਗਰੋਥ ਇਹਦੀ ਜਿਵੇਂ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਜਾਣੀ ਕਿ ਬਹੁਤ ਵਧੀਆ, ਅਤੇ ਕੋਈ ਇਸ ਵੇ ਇਸ ਟਾਈਮ 'ਤੇ ਇਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਜ਼ਰ ਨਹੀਂ ਆ ਰਹੀ। ਬਾਕੀ ਇਹਨੂੰ ਤਿੰਨ ਗੱਟੇ ਜਿਹੜੇ ਯੂਰੀਆ ਪੈ ਚੁੱਕੇ ਆ ਅਤੇ ਗਰੋਥ ਬਹੁਤ ਹੀ ਵਧੀਆ ਅਤੇ ਸ਼ਾਨਦਾਰ ਆ। ਬਾਕੀ ਇਹ ਝਾੜ 'ਤੇ ਦੇਖਾਂਗੇ ਵੀ ਝਾੜ ਤਿੰਨ ਸੌ ਸਤਾਈ ਜਾਂ ਅੱਠ ਸੌ ਛੱਬੀ ਨੂੰ ਇਹਦਾ ਕੋਈ ਫਰਕ ਹੈਗਾ ਜਾਂ ਨਹੀਂ ਹੈਗਾ। ਵੈਸੇ ਤਾਂ ਗਰੋਥ ਪੱਖੋਂ ਮੈਨੂੰ ਲੱਗਦਾ ਵੀ ਅੱਠ ਸੌ ਜਿਵੇਂ ਅੱਠ ਸੌ ਛੱਬੀ ਨੂੰ ਇਹਦੀ ਥੋੜ੍ਹੀ ਗਰੋਥ ਵਧੀਆ ਲੱਗ ਰਹੀ ਮੈਨੂੰ ਇਸ ਟਾਈਮ 'ਤੇ, ਅਤੇ ਤਿੰਨ ਸੌ ਸਤਾਈ ਦੀ ਵੀ ਗਰੋਥ ਚੰਗੀ ਆ। ਲਗਭਗ ਤਿੰਨੇ ਵੈਰਾਈਟੀਆਂ ਵਧੀਆ ਲੱਗ ਰਹੀਆਂ। ਬਾਕੀ ਇਹਦਾ ਡਿਪੈਂਡ ਕਰੂਗਾ ਵੀ ਝਾੜ ਇਹਦਾ ਕਿੰਨਾ ਆਉਂਦਾ। ਅਤੇ ਵੈਸੇ ਸ਼ੁਰੂਆਤ ਦੇ ਵਿੱਚ ਤਾਂ ਆਪਾਂ ਗਰੋਥ ਚਲੋ ਜ਼ਮੀਨ ਦੇ ਹਿਸਾਬ ਨਾਲ ਵਧੀਆ ਵੀ ਹੋ ਜਾਂਦੀ ਆਪਣੀ ਖਾਦ ਖੁਰਾਕ। ਬਾਕੀ ਇਹਦੇ ਵਿੱਚ ਨਦੀਨ ਕੋਈ ਨਹੀਂ ਹੈਗਾ। ਕਈ ਵਾਰ ਜਦੋਂ ਨਦੀਨ ਵੀ ਆਪਣੇ ਖੇਤ 'ਚ ਨਹੀਂ ਹੁੰਦੇ ਤਾਂ ਫਿਰ ਵੀ ਜਿਹੜੀ ਵੈਰਾਈਟੀ ਗਰੋਥ ਚੰਗੀ ਕਰ ਜਾਂਦੀ, ਕਿਉਂਕਿ ਨਦੀਨ ਜਿਹੜੀ ਖਾਦ ਖੁਰਾਕ ਕਾਫੀ ਖਿੱਚ ਲੈਂਦੇ ਆ। ਜਦੋਂ ਆਪਾਂ ਉੱਪਰ ਨਦੀ ਹਰਬੀਸਾਈਡ ਨਦੀਨ ਨਾਸ਼ਕ ਵਰਤਦੇ ਹਾਂ, ਉਹਦੇ ਕਰਕੇ ਵੀ ਗਰੋਥ ਕਾਫੀ ਪ੍ਰਭਾਵਿਤ ਹੁੰਦੀ ਆ। ਤਾਂ ਜਦੋਂ ਜ਼ਮੀਨ ਆਪਣੀ ਤਾਕਤਵਰ ਹੋਵੇ, ਜੇ ਜਿੰਨੀ ਵੀ ਆਪਾਂ ਖਾਦ ਖੁਰਾਕ ਪਾਉਣੀ ਸਾਰੀ ਜਿਹੜੀ ਵੈਰਾਈਟੀ ਨੂੰ ਲੱਗੇ, ਤੇ ਫਿਰ ਜਿਹੜੀ ਗਰੋ ਗਰੋਥ ਜਿਹੜੀ ਵੈਰਾਈਟੀ ਚੰਗੀ ਕਰ ਜਾਂਦੀ ਆ। ਬਾਕੀ ਤੁਸੀਂ ਦੇਖ ਹੀ ਰਹੇ ਵੀ ਵੈਰਾਈਟੀ ਦੀ ਜਿਹੜੀ ਗਰੋਥ ਹੈ ਉਹ ਮੂੰਹੋਂ ਬੋਲ ਰਹੀ ਆ, ਸਾਹਮਣੇ ਦੇਖ ਹੀ ਰਿਹਾ ਕਿ ਬਹੁਤ ਚੰਗੀ ਤੇ ਸ਼ਾਨਦਾਰ ਆ। ਤੇ ਫਿਲਹਾਲ ਤਾਂ ਚਲੋ ਜਿਹੜਾ ਝਾੜ ਮੌਸਮ 'ਤੇ ਡਿਪੈਂਡ ਕਰਦਾ, ਆਉਣ ਵਾਲੇ ਸਮੇਂ 'ਚ ਜਿਹੜਾ ਪਕਾ ਸਮੇਂ ਮੌਸਮ ਕਿੱਦਾਂ ਰਹਿੰਦਾ। ਤਾਂ ਫਿਲਹਾਲ ਦੀ ਕੰਡੀਸ਼ਨ ਦੇ ਮੁਤਾਬਕ ਤਾਂ ਆਪਾਂ ਨੂੰ ਇਹਦਾ ਜਿਹੜੇ ਕਿ ਝਾੜ ਬਹੁਤ ਚੰਗਾ ਤੇ ਸ਼ਾਨਦਾਰ ਆਉਣ ਦੀ ਉਮੀਦ ਆ। ਬਾਕੀ ਦੇਖਾਂਗੇ ਵੀ ਝਾੜ ਇਹਦਾ ਕਿੰਨਾ ਆਉਂਦਾ, ਉਦੋਂ ਆਪਾਂ ਫੇਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਬਾਕੀ ਇਹਦੇ ਵਿੱਚ ਜੇਕਰ ਆਪਾਂ ਖਾਦ ਖਰਾਦ ਦੀ ਗੱਲ ਕਰੀਏ, ਟੋਟਲ ਹੁਣ ਤੱਕ ਕੀ ਕੁਝ ਪਾਇਆ, ਤਾਂ ਇੱਕ ਗੱਟਾ ਆਪਾਂ ਇਹਦੇ ਵਿੱਚ ਡੀ ਏ ਪੀ ਪਾਇਆ ਤੇ ਇੱਕ ਗੱਟਾ ਹੀ ਸੁਪਰ ਦਾ ਬਿਜਾਈ ਸਮੇਂ, ਯਾਨੀ ਕਿ ਕੁਆਂਟਲ ਆਪਾਂ ਖਾਦ ਪਾਈ ਆ, ਡੀ ਏ ਪੀ ਪੰਜਾਹ ਕਿਲੋ ਤੇ ਪੰਜਾਹ ਕਿਲੋ ਇਹਦੇ ਵਿੱਚ ਸੁਪਰ, ਤੇ ਤਿੰਨ ਗੱਟੇ ਲਗਭਗ ਇਹਨੂੰ ਪੈ ਚੁੱਕੇ ਆ ਯੂਰੀਆ ਖਾਦ ਦੇ। ਪੰਜਾਹ ਦਿਨ ਇਕਵੰਜਾ ਕੁ ਦਿਨ ਦੀ ਲਗਭਗ ਇਹ ਵੈਰਾਈਟੀ ਹੋ ਚੁੱਕੀ ਆ ਤੇ ਇੰਨੀ ਇਹਨੂੰ ਖਾਦ। ਹੋਰ ਇਹਦੇ ਉੱਪਰ ਕੋਈ ਵੀ ਆਪਾਂ ਸਪਰੇਅ ਵਗੈਰਾ ਨਹੀਂ ਕੀਤੀ, ਨਾ ਮੈਗਨੀ ਨਾ ਕੋਈ ਵੀ ਅਜੇ ਤੱਤਾਂ ਲਈ, ਕਿਉਂਕਿ ਇਹਦੀ ਗਰੋਥ ਪਹਿਲਾਂ ਹੀ ਬਹੁਤ ਸ਼ਾਨਦਾਰ ਆ। ਜੇਕਰ ਆਪਾਂ ਜ਼ਿਆਦਾ ਵੀ ਇਹਦੇ ਉੱਪਰ ਖਾਦ ਖੁਰਾਕ ਹੋਰ ਦੇਵਾਂਗੇ ਤੇ ਫਿਰ ਅੱਗੇ ਜਾ ਕੇ ਆਪਾਂ ਨੂੰ ਵੈਰਾਈਟੀ ਜਿਹੜਾ ਡਿੱਗਣ ਦੀ ਜਿਹੜੀ ਇਹਦੀ ਦਿੱਕਤ ਆ ਸਕਦੀ ਹੈ। ਇਸ ਲਈ ਹਮੇਸ਼ਾ ਜਿੱਥੇ ਆਪਾਂ ਨੂੰ ਜ਼ਰੂਰਤ ਹੈ, ਗਰੋਥ ਘੱਟ, ਉੱਥੇ ਆਪਾਂ ਨੂੰ ਸਪਰੇਆਂ ਕਰਨ ਦੀ ਲੋੜ ਹੁੰਦੀ। ਜੇਕਰ ਆਪਾਂ ਨੂੰ ਗਰੋਥ ਵਧੀਆ ਤਾਂ ਫਿਰ ਇੱਕ ਆਪਾਂ ਨੂੰ ਫਾਲਤੂ ਖਰਚਾ ਨਹੀਂ ਕਰਨ ਦੀ ਲੋੜ ਪੈਂਦੀ ਤੇ ਅੱਗੇ ਜਾ ਕੇ ਆਪਾਂ ਨੂੰ ਜਿਹੜਾ ਐਵੇਂ ਜਿਹੜਾ ਵੈਰਾਈਟੀ ਡਿੱਗਣ ਦੀ ਦਿੱਕਤ ਆ ਸਕਦੀ, ਉਹ ਤੋਂ ਜਿਹੜਾ ਆਪਾਂ ਜਿਹੜੀ ਬਚਤ ਰਹਿੰਦੀ ਆ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਬਈ ਅੱਠ ਸੌ ਬਹੱਤਰ ਵੈਰਾਈਟੀ ਤੁਹਾਡੀ ਕਿੱਦਾਂ ਦੀ ਆ, ਕੰਡੀਸ਼ਨ ਕਿੱਦਾਂ ਦੀ ਆ ਤੇ ਪਿਛਲੇ ਸਾਲ ਕਿੰਨਾ ਕੁ ਝਾੜ ਆਇਆ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।